ਨਾ ਦੇਰ ਤੱਕ ਪੰਜ ਪਿਆਰਿਆਂ ਦੀ ਜਿਹੜੀ ਇਕਤ੍ਰਤਾ ਹੋਣੀ ਆ ਉਹਦੇ ਵਿੱਚ ਮਾਮਲਾ ਵਿਚਾਰ ਕੇ ਅਕਾਲ ਤਖਤ ਸਾਹਿਬ ਦੇ ਸਾਹਮਣੇ ਇਹ ਪੇਸ਼ ਨਹੀਂ ਕੀਤਾ ਜਾਂਦਾ ਉਹਨਾਂ ਚਿਰ ਤੱਕ ਜਿਹੜਾ ਗੁਰਜੰਟ ਸਿੰਘ ਆ ਇਹਦੇ ਤੇ ਮੁਕੰਮਲ ਤੌਰ ਤੇ ਕਿਸੇ ਵੀ ਸਟੇਜ ਦੇ ਉੱਤੇ ਬੋਲਣ ਦੀ ਪਾਬੰਦੀ ਆ ਕੀਰਤਨ ਦੀ ਪਾਬੰਦੀ ਆ ਾਰੇ ਕੋਈ ਵੀ ਧਾਰਮਿਕ ਸਟੇਜ ਜਿਹੜੀ ਸਿੱਖ ਧਰਮ ਦੇ ਨਾਲ ਸੰਬੰਧਤ ਆ ਇਹ ਸਟੇਜ ਦੇ ਉੱਤੇ ਬਿਰਾਜਮਾਨ ਨਹੀਂ ਹੋ ਸਕਦਾ ਉਹਨਾਂ ਚਿਰ ਤੱਕ ਗੁਰਜੰਟ ਸਿੰਘ ਦੇ ਉੱਤੇ ਪੂਰਨ ਤੌਰ ਤੇ ਅਕਾਲ ਤਖਬਾ ਵੱਲੋਂ ਪਾਬੰਦੀ ਲਗਾਈ ਗਈ ਹੈ। ਇਸ ਤੋਂ ਇਲਾਵਾ ਇੱਕ ਤੀਜਾ ਮਸਲਾ ਵਾ ਬਹੁਤ ਸਾਰਾ ਆਪ ਉਧਰਾ ਪੰਨਾ ਆ ਗਿਆ। ਕੈਨੇਡਾ ਦੇ ਵਿੱਚ ਇੱਕ ਸਿੱਖ ਸੈਂਟਰ ਆ ਵਿਨਿਪੈਗ ਗੁਰਦੁਆਰਾ ਸਾਹਿਬ। ਉੱਥੋਂ ਦੇ ਗੁਰੂ ਗ੍ਰੰਥ ਸਾਹਿਬ ਦੀ ਸੱਚੇ ਪਾਤਸ਼ਾਹ ਜੀ ਮਹਾਰਾਜ ਦੇ ਸਰੂਪ ਦੇ ਬਾਰੇ ਬਹੁਤ ਸਾਰੀਆਂ ਸਾਨੂੰ ਸ਼ਿਕਾਇਤਾਂ ਜਿਹੜੀਆਂ ਇੱਥੇ ਪਹੁੰਚੀਆਂ। ਭਈ ਉੱਥੇ ਪਹਨ ਦੇ ਨਾਲ ਹੀ ਸੱਚੇ ਪਾਤਸ਼ਾਹ ਜੀ ਦੇ ਪਾਵਨ ਸਰੂਪਾਂ ਦੇ ਉੱਤੇ ਲਕੀਰਾਂ ਮਾਰੀਆਂ ਜਾਂ ਕੁਝ ਲਿਖਣ ਦੀ ਕੋਸ਼ਿਸ਼ ਕੀਤੀ ਔਰ ਵਾਰ-ਵਾਰ ਪ੍ਰਬੰਧਕਾਂ ਨੂੰ ਕਿਹਾ ਜਾ ਰਿਹਾ ਔਰ ਪਿਛਲੇ ਬਹੁਤ ਮਹੀਨਿਆਂ ਤੋਂ -35 -40 ਡਿਗਰੀ ਤਾਪਮਾਨ ਦੇ ਉੱਤੇ ਕੁਝ ਜਿਹੜੀ ਗੁਰੂ ਕੀ ਸੰਗਤ ਆ ਉਹ ਵਿਰੋਧ ਦਰਜ ਚ ਤਾਉਂਦੀਆਂ ਬੈਠੀ ਹੋਈ ਆ ਤੇ ਇਹਨਾਂ ਨੇ ਉਲਟ ਚੱਲ ਕੇ ਇਹ ਵੀ ਕਰਤਾ ਵੀ ਸੰਗਤ ਦੇ ਉੱਤੇ ਕੁਝ ਬੰਦਿਆਂ ਤੇ ਗੁਰਦੁਆਰਾ ਸਾਹਿਬ ਆਉਣ ਤੇ ਪਾਬੰਦੀ ਲਾ ਦਿੱਤੀ ਫੇਰ ਉਹ -3540 ਤੇ ਬੈਠੇ ਇਹਨਾਂ ਨੂੰ ਸਿੱਖਾਂ ਦੀਆਂ ਭਾਵਨਾਵਾਂ ਦੀ ਕੋਈ ਗਦਰ ਨਹੀਂ। ਉਹ ਵਾਰ-ਵਾਰ ਕਹਿ ਰਹੇ ਵੀ ਮਹਾਰਾਜ ਦੇ ਸਰੂਪ ਦੇ ਨਾਲ ਜਿਹੜੀ ਛੇੜਛਾੜ ਹੋਈ ਫਿਰ ਜਿਹੜੀਆਂ ਹੋਰ ਉੱਥੇ ਮਨਮਤਾਂ ਹੋ ਰੀਆਂ ਫਿਰ ਜਿਹੜੇ ਪ੍ਰਬੰਧਕ ਆ ਉਹ ਅਮਰਤਾਰੀ ਨਹੀਂ ਆ ਬਹੁਤੇ ਅ ਕਿਸਾਤਾਰੀ ਵੀ ਨਹੀਂ ਹੈਗੇ। ਜਦੋਂ ਕਿ ਅਕਾਲ ਤਖਤ ਸਾਹਿਬ ਦੇ ਹੁਕਮ ਦੇ ਮੁਤਾਬਕ ਪ੍ਰਬੰਧਕ ਦੇ ਲਈ ਅਮਰਤਾਰੀ ਹੋਣਾ ਜ਼ਰੂਰੀ ਆ ਵਾਰ-ਵਾਰ ਉਹਨਾਂ ਨੂੰ ਚਿੱਠੀਆਂ ਲਿਖੀਆਂ ਗਈਆਂ ਪਰ ਇਹਦੇ باوجود ਪ੍ਰਬੰਧਕਾਂ ਦੇ ਵੱਲੋਂ ਨਾ ਤੇ ਅਕਾਲ ਤਖਤ ਸਾਹਿਬ ਨੂੰ ਕੋਈ ਆਪਣਾ ਸਪਸ਼ਟੀਕਰਨ ਦਿੱਤਾ ਜਾ ਰਿਹਾ ਨਾ ਖਾਸ ਕਰਕੇ ਜਿਹੜੀ ਉੱਥੇ ਸੰਗਤ ਬੈਠੀ ਆ -35 40 ਟੈਂਪਰੇਚਰ ਦੇ ਉੱਤੇ ਉਹਨਾਂ ਦੀ ਹਾਲਤਵਾਲ ਦੇਖਿਆ ਜਾ ਰਿਹਾ ਵੀ ਸੰਗਤ 21ਵੀਂ ਸਦੀ ਹੁੰਦੀ ਐ ਅਸੀਂ ਸੰਗਤ ਦੀ ਕੋਈ ਕਦਰ ਕਰੀਏ ਇਸ ਕਰਕੇ ਜਿਹੜੇ ਇਹ ਜਿਹੜਾ ਗੁਰਦੁਆਰਾ ਸਾਹਿਬ ਹੈਗਾ ਗੁਰਦੁਆਰਾ ਸਾਹਿਬ ਵਿਨਿਪੈਗ ਸਾਊਥ ਸਿੱਖ ਸੈਂਟਰ ਇਹ ਮੈਰੀਟੋਬਾ ਕੈਨੇਡਾ ਦੇ ਵਿੱਚ ਇੱਥੋਂ ਦੇ ਜਿਹੜੇ ਪ੍ਰਬੰਧਕ ਆ ਨਿਸ਼ਾਨ ਸਿੰਘ ਪ੍ਰਧਾਨ ਬਲਜਿੰਦਰ ਸਿੰਘ ਸਕੱਤਰ ਮੋਹਨ ਸਿੰਘ ਨਵਦੀਪ ਸਿੰਘ ਕੁਲਵਿੰਦਰ ਸਿੰਘ ਰਿਸ਼ਪਾਲ ਸਿੰਘ ਤੇ ਪ੍ਰਦੀਪ ਸਿੰਘ ਇਹਨਾਂ ਨੂੰ ਸਖਤ ਤਾੜਨਾ ਕੀਤੀ ਜਾਂਦੀ 10 ਦਿਨ ਦੇ ਵਿੱਚ ਵਿੱਚ ਇਹ ਅਕਾਲ ਤਖਤ ਸਾਹਿਬ ਤੇ ਆਪਣਾ ਪੱਖ ਰੱਖਣ ਔਰ ਸੰਗਤ ਦੀਆਂ ਭਾਵਨਾਵਾਂ ਦੀ ਕਦਰ ਕਰਕੇ ਸੰਗਤ ਨੂੰ ਗੁਰਦੁਆਰਾ ਸਾਹਿਬ ਆਉਣ ਦੀ ਇਜਾਜ਼ਤ ਦੇਣ ਜੋ ਵੀ ਗੁਰਮਤ ਦੇ ਉਲਟ ਕਾਰਜ ਕਰ ਰਹੇ ਉਹਨਾਂ ਨੂੰ ਬੰਦ ਕਰਨ ਜੇ 10 ਦਿਨਾਂ ਦੇ ਵਿੱਚ ਵਿੱਚ ਇਹਨਾਂ ਨੇ ਮਨਮਤਾ ਬੰਦਨਾ ਕੀਤੀਆਂ ਸੰਗਤ ਨੂੰ ਗੁਰਦੁਆਰਾ ਸਾਹਿਬ ਆਉਣ ਦੀ ਇਜਾਜ਼ਤ ਨਾ ਦਿੱਤੀ ਜਿੰਨਾਂ ਤੇ ਰੋਕ ਲਾਈ ਆ ਔਰ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪਾਵਨ ਸਰੂਪ ਦੇ ਨਾਲ ਜੋ ਪੈਨ ਦੇ ਨਾਲ ਇਹਨਾਂ ਨੇ ਲਿਖਣ ਦੀ ਕੋਸ਼ਿਸ਼ ਕੀਤੀ ਆ ਉਹ ਸਾਰੇ ਮਾਮਲੇ ਤੇ ਕਾਲ ਤਖ਼ਤ ਸਾਹਿਬ ਨੂੰ 10 ਦਿਨਾਂ ਦੇ ਵਿੱਚ ਵਿੱਚ ਨਿੱਜੀ ਤੌਰ ਤੇ ਪੇਸ਼ ਹੋ ਕੇ ਆਪਣਾ ਸਪਸ਼ਟੀਕਰਨ ਨਹੀਂ ਦਿੰਦੇ ਉਹਦੇ ਤੋਂ ਬਾਅਦ ਫਿਰ ਇਹਨਾਂ ਦੇ ਉੱਤੇ ਪੰਥਕ ਭਾਵਨਾਵਾਂ ਦੇ ਮੁਤਾਬਕ ਬਹੁਤ ਸਖਤ ਕਾਰਵਾਈ ਕੀਤੀ ਜਾਊਗੀ ਔਰ ਮੈਂ ਸਖਤ ਤਾੜਨਾ ਕਰਦਾ ਇਹਨਾਂ ਪ੍ਰਬੰਧਕਾਂ ਨੂੰ ਇਹ ਗੁਰਦੁਆਰੇ ਗੁਰੂ ਸਾਹਿਬ ਦੇ ਆ ਸੰਗਤ ਤੇ ਦਸਬੰਦ ਦੇ ਨਾਲ ਗੁਰਦੁਆਰਾ ਸਾਹਿਬ ਬਣੇ ਗੁਰਦੁਆਰੇ ਹੋਏ ਸੋਜੀ ਪਾਏ ਸੀ ਇਹ ਗੁਰਮਤਿ ਦੇ ਪ੍ਰਚਾਰ ਲਈ ਆ ਸੰਗਤ ਕਈ ਮਹੀਨਿਆਂ ਤੋਂ -35 40 ਟੈਂਪਰੇਚਰ ਤੇ ਸੰਘਰਸ਼ ਕਰ ਰਹੀ ਆ ਔਰ ਤੁਸੀਂ ਉਹਨਾਂ ਸੰਗਤ ਦੀਆਂ ਭਾਵਨਾਵਾਂ ਦੀ ਕਦਰ ਹੀ ਕੋਈ ਨਹੀਂ ਕਰ ਰਹੇ ਆਪਣੀਆਂ ਆਪ ਉਧਰੀਆਂ ਕਰ ਰਹੇ ਹੋ ਔਰ ਵਾਰ-ਵਾਰ ਅਕਾਲ ਤਖਬ ਸਾਹਿਬ ਦੇ ਵੱਲੋਂ ਬੁਲਾਉਣ ਦੇ ਉੱਤੇ ਜਾਂ ਸਪਸ਼ਟੀਕਰਨ ਮੰਗਣ ਦੇ ਉੱਤੇ ਸਪਸ਼ਟੀਕਰਨ ਹੀ ਦੇ ਰਹੇ ਇਹ ਹੈਗਾ ਵਾ ਗੁਰੂ ਗ੍ਰੰਥ ਤੇ ਗੁਰੂ ਪੰਥ ਦੇ ਸਿਧਾਂਤ ਤੋਂ ਬੇਮੁਖ ਹੋਣਾ ਤੋ ਇਹਨਾਂ ਪ੍ਰਬੰਧਕਾਂ ਨੂੰ ਸਖਤ ਤਾੜਨਾ ਕਿ 10 ਦਿਨਾਂ ਦੇ ਵਿੱਚ ਵਿੱਚ ਆਪਣਾ ਪੱਖ ਰੱਖੋ ਸੰਗਤ ਨੂੰ ਉੱਥੇ ਆਉਣ ਦੀ ਇਜਾਜ਼ਤ ਦਿਓ ਨਹੀਂ ਤੇ ਬਹੁਤ ਸਖਤ ਕਾਰਵਾਈ ਜਿਹੜੀ ਆ ਉਹ ਇਹਨਾਂ ਦੇ ਉੱਤੇ ਕੀਤੀ ਜਾਊਗੀ ਦੂਜਾ ਕਿਉਂਕਿ 4 ਮਾਰਚ ਨੂੰ ਹੋਲਾ ਮਹੱਲਾ ਰਿਆ ਹੋਲਾ ਮਹੱਲਾ ਸਿੱਖਾਂ ਦਾ ਇੱਕ ਕੌਮੀ ਤਿਹਾਰਾ ਗੁਰੂ ਪਾਤਸ਼ਾਹ ਨੇ ਭਗਤੀ ਤੇ ਸ਼ਕਤੀ ਭਰਨ ਦੇ ਲਈ ਸਿੱਖਾਂ ਦੇ ਵਿੱਚ ਸਿੱਖਾਂ ਦੀ ਵਿਲੱਖਣ ਹੋਂਦ ਦਰਸਾਉਣ ਦੇ ਲਈ ਸਿੱਖ ਜਿਹੜਾ ਵਾ ਉਹ ਬਹਾਦਰ ਵਾ ਗੁਰੂ ਸਾਹਿਬ ਨੇ ਸ਼ਾਸਤਰ ਵਿਦਿਆ ਦਾ ਅਭਿਆਸ ਕਰਾਉਣ ਦੇ ਲਈ ਗੁਰਦੁਆਰਾ ਸ਼੍ਰੀ ਹੋਲਗੜ੍ਹ ਸਾਹਿਬ ਤੋਂ ਜਿਹੜਾ ਹੋਲਾ ਮਹੱਲਾ ਦਾ ਸੀ ਉਹ ਮਨਾਉਣਾ ਸ਼ੁਰੂ ਕੀਤਾ ਹੋਲੇ ਦਾ ਮਤਲਬ ਹੁੰਦਾ ਹੱਲਾ ਤੇ ਮਹੱਲਾ ਜਿੱਥੇ ਜਾਇ ਕਰਨਾ ਪ੍ਰਾਤਨ ਸਮੇਂ ਤੋਂ ਹੀ ਸਿੱਖ ਫੌਜਾਂ ਸਾਡੀਆਂ ਨਿਹੰਗ ਸਿੱਖ ਜਥੇਬੰਦੀਆਂ ਸਮੂਹ ਖਾਲਸਾ ਪੰਥ ਆਨੰਦਪੁਰ ਸਾਹਿਬ ਦੀ ਮubaraka ਧਰਤੀ ਤੇ ਹੋਲੇ ਮਹੱਲੇ ਨੂੰ ਬਹੁਤ ਸ਼ਰਧਾ ਭਾਵਨਾ ਨਾਲ ਖਾਲਸੇ ਜਹੋ ਜਲਾਲ ਦੇ ਨਾਲ ਮਨਾਉਂਦਾ ਪਰ ਪਿਛਲੇ ਕੁਝ ਕੁ ਸਾਲਾਂ ਤੋਂ ਇਹ ਦੇਖਣ ਦੇ ਵਿੱਚ ਆ ਰਿਹਾ ਸੰਗਤਾਂ ਨੇ ਲਿਖਤੀ ਤੌਰ ਤੇ ਬਹੁਤ ਭੇਜਿਆ ਕਿ ਕਈ ਵਾਰੀ ਹੋਲੇ ਮਹੱਲੇ ਦੇ ਵਿੱਚ ਬਹੁਤ ਸਾਰੇ ਲੋਕ ਜਿਹੜੇ ਆ ਉਹ ਅੰਨਾ ਰੰਗ ਸੁੱਟਦੇ ਇੱਕ ਦੂਜੇ ਤੇ ਸੰਗਤ ਉੱਤੇ ਵੀ ਰੰਗ ਪਾਇਆ ਜਾਂਦਾ ਅਰ ਹੌਲੀ ਹੌਲੀ ਹੋਲਾ ਮਹੱਲਾ ਜਿਹੜਾ ਸੀ ਉਹ ਹੋਲੀਵਾਲ ਇਸ ਤਰੀਕੇ ਦੇ ਨਾਲ ਤਬਦੀਲ ਕਰਨ ਦੀਆਂ ਕੋਈ ਕੋਸ਼ਿਸ਼ਾਂ ਆ ਇਸ ਕਰਕੇ ਅਸੀਂ ਉੱਥੇ ਪ੍ਰਸ਼ਾਸਨ ਨਾਲ ਵੀ ਗੱਲ ਕਰਾਂਗੇ ਤੇ ਮੈਂ ਸੰਗਤ ਨੂੰ ਵੀ ਅਪੀਲ ਕਰਦਾ ਕਿ ਇੱਕ ਤਾਂ ਵੱਧ ਚੜ ਕੇ ਹੋਲਾ ਮਹੱਲਾ ਮਨਾਉਣ ਆਓ ਦੂਜਾ ਹੋਲੇ ਮਹੱਲੇ ਦੇ ਮੌਕੇ ਤੇ ਆਨੰਦਪੁਰ ਸਾਹਿਬ ਆਮ ਖੁੱਲਾ ਰੰਗ ਵਿਕਣਾ ਪਾਬੰਦੀ ਆ ਸੰਗਤ ਉੱਤੇ ਸ਼ਰਧਾਲੂਆਂ ਤੇ ਰੰਗ ਸੁੱਟਣਾ ਬਿਲਕੁਲ ਗੈਰਵਾਜਬ ਆ ਤੇ ਗੁਰੂ ਦੇ ਸਿਧਾਂਤ ਦੇ ਉਲਟਾ ਠੀਕ ਆ ਜਦੋਂ ਨਿਹੰਗ ਫੌਜਾ ਆਪਣਾ ਮਹੱਲਾ ਕੱਢਦੀਆਂ ਤਾਂ ਉਹ ਆਪਣੇ ਮਹੱਲੇ ਦੇ ਵਿੱਚ ਗਲਾਲ ਇੱਕ ਦੂਜੇ ਤੇ ਪਾਉਂਦੇ ਪਰ ਇਹ ਰੰਗ ਪਾਉਣੇ ਆਮ ਲੋਕਾਂ ਦੇ ਉੱਤੇ ਸੰਗਤ ਦੇ ਉੱਤੇ ਅਰ ਹਾਲੀ ਵਾਲੀ ਵੇਖੋ ਗੁਰੂ ਸਾਹਿਬ ਦਾ ਸਿਧਾਂਤ ਕਿੱਡਾ ਵੱਡਾ ਹੀ ਹੋਲੇ ਮੱਲੇ ਦਾ ਵਿਲੱਖਣਤਾ ਦਾ ਪ੍ਰਤੀਕ ਆ ਤੋਂ ਮੈਂ ਸਾਰਿਆਂ ਨੂੰ ਅਪੀਲ ਵੀ ਕਰਦਾ ਕਿ ਆਪਾਂ ਉਸੇ ਰਵੈਤ ਦੇ ਮੁਤਾਬਕ ਹੋਲਾ ਮਹੱਲਾ ਮਨਾਈਏ ਜਿਹੜੀ ਰਵੈਤ ਗੁਰੂ ਨੇ ਦਿੱਤੀ ਆ ਇਹਦੇ ਤੇ ਵੀ ਸੰਗਤ ਨੂੰ ਇਹ ਵਿਸ਼ੇਸ਼ ਤੌਰ ਦੇ ਉਤੇ ਅਪੀਲ ਆ ਕਿ ਖਾਲਸਾ ਹੀ ਰਵੈਤਾਂ ਦੇ ਮੁਤਾਬਕ ਆਪਾਂ ਹੋਲਾ ਮਹੱਲਾ ਮਨਾਉਣ ਮੁਬਾਰਕ ਧਰਤੀ ਸ਼੍ਰੀ ਅਨੰਦਪੁਰ ਸਾਹਿਬ ਤੇ ਆਉਣਾ ਤੇ ਜਿਨ੍ਹਾਂ ਕੰਮਾਂ ਤੋਂ ਗੁਰੂ ਨੇ ਮਨਾ ਕੀਤਾ ਰੰਗ ਸੁੱਟਣੇ ਜਾਂ ਹੋਰ ਕੋਈ ਇਦਾਂ ਦੇ ਕੰਮ ਇਹ ਮੁਕੰਮਲ ਤੌਰ ਦੇ ਉਤੇ ਅਨੰਦਪੁਰ ਸਾਹਿਬ ਦੀ ਧਰਤੀ ਦੇ ਉਤੇ ਪਾਬੰਦੀ ਆ ਕਿ ਸੰਗਤ ਦੇ ਉੱਤੇ ਕੋਈ ਵੀ ਜਿਹੜਾ ਰੰਗ ਨਾ ਸੁੱਟੂਗਾ ਨਾ ਕੋਈ ਵੇਚੂਗਾ ਜੇ ਕੋਈ ਇਦਾਂ ਕਰੂਗਾ ਪ੍ਰਸ਼ਾਸਨ ਨਾਲ ਗੱਲ ਵੀ ਕਰਾਂਗੇ ਉਹਦੇ ਤੇ ਸਖਤ ਕਾਰਵਾਈ ਜਿਹੜੀ ਆ ਉਹ ਕੀਤੀ ਜਾਊਗੀ ਤੋਂ ਇਹਨਾਂ ਮਸਲਿਆਂ ਦੇ ਉੱਤੇ ਅੱਜ ਜਿਹੜੀ ਵਿਚਾਰ ਚਰਚਾ ਹੀ ਹੋਈ ਪਹਿਲਾਂ ਜਿਹੜੀ ਦਰਬਾਰ ਸਾਹਿਬ ਦੀ ਪ੍ਰਕਿਰਮਚ ਪੁਲਿਸ ਦਾਖਲ ਹੁੰਦੀ ਹੈ 2 ਬਟੇ ਜਿਹੜਾ ਇੱਥੋਂ ਚੱਕ ਕੇ ਲਿਜਾਇਆ ਜਾਂਦਾ ਹੈ ਅੱਜ ਤੱਕ ਉਹ ਜਿਹੜੀ ਪੋਜੀਸ਼ਨ ਸਾਫ਼ ਨਹੀਂ ਹੋਈ ਕਿ ਅਧਖਰ ਪਰਸ ਗ੍ਰਾਮਿਕ ਪਟੀ ਨੂੰ ਸੂਚਿਤ ਕੀਤੇ ਵੇਲਾ ਕਿਉਂ ਦਾਖਲ ਹੋਈ ਤੇ ਕਿਹਨਾਂ ਨੂੰ ਚੱਕ ਕੇ ਲੈ ਗਈ ਦੇਖੋ ਇਹ ਮਸਲਾ ਮੇਰੇ ਵੀ ਧਿਆਨ ਦੇ ਵਿੱਚ ਹੈਗਾ ਇਹ ਬਹੁਤ ਮੰਦਭਾਗੀ ਗੱਲ ਮੈਨੂੰ ਤੁਹਾਡੇ ਵਿੱਚੋਂ ਹੀ ਇੱਕ ਦਿਨ ਕੋਸ਼ ਸਜਣਾ ਨੇ ਦੱਸਿਆ ਸੀ ਕਿ ਸ਼ਾਇਦ ਕਿਸੇ ਸਟੇਟ ਦਾ ਇੱਥੇ ਮੁੱਖ ਮੰਤਰੀ ਤੇ ਉਹਨਾਂ ਦੀ ਟੀਮ ਆਹੀ ਤੇ ਬਹੁਤ ਸਾਰੇ ਬਾਬਰਦੀ ਮੁਲਾਜ਼ਮੇ ਜਿਹੜੇ ਹੀ ਅੰਦਰ ਗਏ ਉਹਦੇ ਨਾਲ ਜਿਹੜਾ ਗੁਰੂ ਰਾਮਦਾਸ ਪਾਤਸ਼ਾਹ ਦੇ ਘਰੇ ਆਪਾਂ ਰੋਹਾਨੀਅਤ ਲੈਣ ਆਉਨੇ ਆ ਉਹ ਕਿਤੇ ਨਾ ਕਿਤੇ ਜਿਹੜੇ ਰੋਹਾਨੀਅਤ ਦਾ ਆਨੰਦ ਮਾਣਨ ਆਉਂਦੇ ਆ ਉਹਨਾਂ ਦੇ ਮਨਾਂ ਨੂੰ ਠੇਸ ਪਹੁੰਚੀ ਸਿੱਖਾਂ ਦੇ ਮਨਾਂ ਨੂੰ ਠੇਸ ਪਹੁੰਚੀ ਪਰ ਇਹ ਤੇ ਜੱਗੋਂ ਤੇਰਵੀਂ ਆ ਕਿ ਸਿਵਲ ਦੇ ਵਿੱਚ ਪੰਜ ਬੰਦੇ ਆਉਣ ਉਹ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਪਹਿਲਾਂ ਕੋਈ ਦੱਸਣ ਨਾ ਕੋਈ ਤਾਲਮੇਲ ਨਹੀਂ ਔਰ ਸਿੱਧੀ ਪੁਲਿਸ ਅੰਦਰ ਦਖਲ ਹੋਵੇ ਤੇ ਦੋ ਬੰਦੇ ਜਿਹੜੇ ਮੈਨੂੰ ਨਹੀਂ ਪਤਾ ਉਹ ਕੌਣ ਪਰ ਉਹ ਗੁਰੂ ਘਰ ਉਹ ਮੱਥਾ ਟੇਕਣ ਆਏ ਆ ਉਹਨਾਂ ਨੂੰ ਚੁੱਕ ਕੇ ਲੈ ਜਾਣ ਇਹਦੇ ਵਿੱਚ ਸਿੱਧਮ ਸਿੱਧੀ ਜਿਹੜੀ ਜ਼ਿੰਮੇਵਾਰੀ ਆ ਉਹ ਪੰਜਾਬ ਸਰਕਾਰ ਦੀ ਤੇ ਪੰਜਾਬ ਦੇ ਗ੍ਰਹਿ ਮੰਤਰਾਲੇ ਦੀ ਆ। ਕਿ ਆਪਾਂ ਹੁਣ ਇੰਨੀ ਖੁੱਲ੍ਹ ਦੇ ਦਿੱਤੀ ਆ ਕਿ ਪੰਜਾਬ ਪੁਲਿਸ ਜਿਹੜੀ ਉਹ ਸਿੱਧਾ ਹੀ ਦਰਬਾਰ ਸਾਹਿਬ ਆ ਜੇ ਤੇ ਕਿਸੇ ਨੂੰ ਵੀ ਚੁੱਕ ਕੇ ਲੈ ਜਾਵੇ। ਔਰ ਸ਼ਰੋਮਣੀ ਕਮੇਟੀ ਦੇ ਸਕੱਤਰ ਨੇ ਸ਼ਾਇਦ ਕੋਈ ਇਹਦੇ ਤੇ ਟਿੱਪਣੀ ਕੀਤੀ, ਕੋਈ ਬਿਆਨ ਦਿੱਤਾ। ਪਰ ਸਾਨੂੰ ਦੱਸਿਆ ਨਹੀਂ ਗਿਆ ਤੇ ਉਹਨਾਂ ਨੇ ਕਿਹਾ ਅਸੀਂ ਕੋਈ ਜਾਂਚ ਕਰਕੇ ਕਾਰਜਕਾਰੀ ਕਮੇਟੀ ਨੂੰ ਤੇ ਮੈਂ ਵੀ ਸ਼ਰੋਮਣੀ ਕਮੇਟੀ ਦੀ ਜਿਹੜੀ ਐਜੈਕਟਿਵ ਆ ਉਨਾ ਕੋਲੋਂ ਪੂਰੀ ਰਿਪੋਰਟ ਲਵਾਂਗਾ ਵੀ ਅੱਜ ਤੱਕ ਇਸ ਮਸਲੇ ਤੇ ਕੀ ਹੋਇਆ ਕਿਉਂ ਦਰਬਾਰ ਸਾਹਿਬ ਦੇ ਅੰਦਰ ਇਦਾਂ ਪੁਲਿਸ ਦਾ ਆਉਣਾ ਔਰ ਬੰਦਿਆਂ ਨੂੰ ਚੁੱਕ ਕੇ ਲੈ ਜਾਣਾ ਇਹ ਬਹੁਤ ਜ਼ਿਆਦਾ ਮੰਦ ਭਾਗਾ ਵਾ ਕਿਉਂਕਿ ਦਰਬਾਰ ਸਾਹਿਬ ਦਾ ਸਮੁੱਚਾ ਪ੍ਰਬੰਧ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲ ਆ ਔਰ ਅੰਦਰ ਟਾਸਕ ਫੋਰਸ ਆ ਅੰਦਰ ਸ਼ਰਧਾਲੂ ਆ ਰਹੇ ਆ ਮੰਨ ਲਓ ਜਿਵੇਂ ਉਹ ਪੁਲਿਸ ਦਾਖਲ ਹੋਈ ਤੇ ਉਥੇ ਜੇ ਰੌਲਾ ਗੋਲਾ ਪੈਂਦਾ ਉਥੇ ਦਰਬਾਰ ਸਾਹਿਬ ਦੀ ਸ਼ਾਂਤੀ ਭੰਗ ਹੁੰਦੀ ਤਾਂ ਫਿਰ ਇਹਦਾ ਜ਼ਿੰਮੇਵਾਰ ਕੌਣ ਸੀ ਤਾਂ ਪੰਜਾਬ ਦੇ ગ્રામ ਮਤਰਾਲੇ ਨੂੰ ਇਹ ਸਪਸ਼ਟ ਕਰਨਾ ਚਾਹੀਦਾ ਵੀ ਇਹ ਵਾਕਿਆ ਹੀ ਪੁਲਸ ਵਾਲੇ ਸੀ ਪਹਿਲਾਂ ਤੇ ਹੁਣ ਸਿਵਲ ਦੇ ਵਿੱਚ ਪੁਲਸ ਵਾਲੇ ਸੀ ਜਾਂ ਨਹੀਂ ਫੇਰ ਨਾਲ ਦੀ ਨਾਲ ਹੀ ਆ ਬੰਦ ਕਰ ਦਿਓ ਕੀ ਚੱਲ ਰਿਹਾ ਤੁਹਾਡਾ ਇਹਦੇ ਨਾਲ ਦੀ ਨਾਲ ਹੀ ਜਿਹੜੇ ਵੀ ਬੰਦੇ ਅੰਦਰ ਦਾਖਲ ਹੋਏ ਉਹ ਪੰਜਾਬ ਸਰਕਾਰ ਨੂੰ ਦੱਸਣਾ ਚਾਹੀਦਾ ਪੰਜਾਬ ਪੁਲਿਸ ਜਿਹੜੀ ਆ ਉਹਨੂੰ ਇਸ ਗੱਲ ਦੀ ਖੋਲ ਨਹੀਂ ਦਿੱਤੀ ਜਾ ਸਕਦੀ ਵੀ ਉਹ ਦਰਬਾਰ ਸਾਹਿਬ ਦੇ ਅੰਦਰ ਜਾਵੇ ਤੇ ਬੰਦੇ ਚੁੱਕ ਕੇ ਲੈ ਆਵੇ ਇਹ ਬਹੁਤ ਮੰਦ ਭਾਗਾ ਵਾ ਇਦਾਂ ਇਤਿਹਾਸ ਦੇ ਵਿੱਚ ਕੁਝ ਮੌਕਿਆਂ ਦੇ ਉੱਤੇ ਹੋਇਆ ਵਾ ਜਦੋਂ 1955 ਦੇ ਵਿੱਚ ਦਰਬਾਰ ਸਾਹਿਬ ਪੁਲਿਸ ਦਾਖਲ ਹੋਈ ਆ ਤੇ ਉਸ ਵੇਲੇ ਦੇ ਸੀਐਮ ਭੀਮ ਸੈਨ ਸੱਚਰ ਨੂੰ ਅਕਾਲ ਤਖਤ ਸਾਹਿਬ ਤੇ ਆਣ ਕੇ ਮਾਫੀ ਮੰਗਣੀ ਪਈ ਤੋ ਇਹਨਾਂ ਹਰਕਤਾਂ ਤੇ ਇਹਨਾਂ ਨੂੰ ਬਾਝਾਉਣਾ ਚਾਹੀਦਾ ਪਹਿਲਾਂ ਤੇ ਉਹਦਾ ਸਿੱਖ ਮਾਮਲਿਆਂ 'ਚ ਦਖਲ ਦਿੰਦੇ ਸੀ ਹੁਣ ਸਿੱਧੀ ਪੁਲਿਸ ਵੀ ਦਰਬਾਰ ਸਾਹਿਬ ਵੜ ਲੱਗ ਪਿਆ ਇਹ ਬਹੁਤ ਮੰਦਭਾਗੀ ਅਦਾ ਨਹੀਂ ਹੋਣਾ ਚਾਹੀਦਾ ਮੈਂ ਸਮੁੱਚੀ ਰਿਪੋਰਟ ਇਹਦੀ ਬਹੁਤ ਛੇਤੀ ਲਾਉਂਗਾ ਸਰ ਜਮਕੌਰ ਸਾਹਿਬ ਦੀ ਗੱਲ ਤੁਸੀਂ ਤੁਹਾਡੇ ਕੋਲ ਆਈ ਹੈ ਆਪਣੇ ਕੋਲ ਪੇਪਰ ਨੂੰ ਲੱਗਦੀ ਹੈ ਦਰਬਾਰ ਸਾਹਿਬ ਜਿਹਦਾ ਵਿਰੋਧ ਕੀਤਾ ਜਾ ਰਿਹਾ ਕੋਈ ਚੱਲਦਾ ਦੇਖੋ ਪਹਿਲਾਂ ਵੀ ਉਹ ਮੈਨੂੰ ਮਿਲੇ ਸੀ ਉਹਦੇ 'ਚ ਮੰਦਭਾਗੀ ਗੱਲ ਪਤਾ ਕੀ ਹੈ ਜਿਹੜੇ ਚਮਕੌਰ ਸਾਹਿਬ ਦੇ ਨੇੜੇ ਇਲਾਕੇ ਦਾ ਮਸਲਾ ਉਥੇ ਉਹ ਜਿਹੜੀ ਫੈਕਟਰੀ ਲੱਗ ਰਹੀ ਆ ਨਾ ਉਹਨੂੰ ਐਨਓਸੀ ਦੇਣ ਦੇ ਲਈ ਇੱਕ ਸਰਵੇ ਕਰਾਇਆ ਗਿਆ ਪਈਏ ਦੇ ਨੇੜੇ ਤੇੜੇ ਕੋਈ ਇਤਿਹਾਸਕ ਸਥਾਨ ਹੈਗੇ ਆ ਜਿੰਨੂੰ ਕੋਈ ਨੁਕਸਾਨ ਪਹੁੰਚਣਾ ਔਰ ਹੈਰਾਨੀ ਵਾਲੀ ਗੱਲ ਇਹ ਤੁਹਾਨੂੰ ਰਿਪੋਰਟ ਦੇ ਹੀ ਦਵਾਂਗੇ ਉਹ ਸਰਵੇ ਵਾਲਿਆਂ ਨੇ ਜਿਹੜੇ ਕਿ ਪੰਜਾਬ ਸਰਕਾਰ ਨਾਲ ਹੀ ਬਹੁਤੇ ਸੰਬੰਧਿਤ ਹੀ ਉਹਨਾਂ ਨੇ ਚਮਕੌਰ ਸਾਹਿਬ ਦਾ ਜ਼ਿਕਰ ਕਰਨਾ ਉਚੇਚਾ ਠੀਕ ਨਹੀਂ ਸਮਝਿਆ ਪੱਠਾ ਸਾਹਿਬ ਦਾ ਰਕਵਾਦ ਚ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਦਾ ਜੋ ਕਿ ਸਿੱਖਾਂ ਦਾ ਕਿ ਤਖਤਾ ਇਹ ਥਾਂਵਾਂ ਵਿੱਚੋਂ ਡਾਹ ਦਿੱਤੀਆਂ ਗਈਆਂ ਔਰ ਇਹ ਹੈਗਾ ਵੀ ਨਕਸ਼ੇ ਦੇ ਵਿੱਚੋਂ ਸਿੱਖ ਇਤਿਹਾਸ ਦੇ ਸਥਾਨਾਂ ਨੂੰ ਖਤਮ ਕਰਨਾ ਉਹ ਰਿਪੋਰਟ ਮੇਰੇ ਕੋਲ ਆ ਗਈ ਆ ਉਹ ਸੰਬੰਧਤ ਅਸੀਂ ਸਾਰਾ ਵੇਖ ਕੇ ਇਹ ਤੇ ਜੋ ਵੀ ਅੱਗੇ ਬਣਦਾ ਉਹ ਜ਼ਰੂਰ ਕਰਾਂਗੇ ਸਰ ਜੀ ਦੋਵਾਰਾ ਅਮ ਸੰਭ ਦੀ ਗੱਲ ਕਰਾਂਗੇ ਦੋਵਾਰਾ ਅਮ ਸੰਭ ਦੀ ਗੱਲ ਕਰਾਂਗੇ ਉੱਤੇ ਮੈਜਿਸਟਰ ਸਾਹਿਬ ਨੂੰ ਕਿਹੋ ਜਿਹੀ ਜ਼ਮੀਨ ਤੇ ਥੋੜਾ ਮਸਲਾ ਦਾਸ ਦੇ ਹੋਤੀ ਹੈ ਤੇ ਕੀ ਕਾਰਵਾਈ ਜਿਹੜੀ ਸੁਣ ਲਿੱਖ ਕੇ ਉਹਨੂੰ ਕੀਤੀ ਜਾ ਰਹੀ ਹੈ ਤੋੜੇ ਧਿਆਨ ਚ ਆਇਆ ਜਿਹੜੀ ਨਿੱਜੀ ਜ਼ਮੀਨ ਹੈ ਗੁਰਦੁਆਰਾ ਦੇਖੋ ਮੇਰੇ ਧਿਆਨ ਚ ਵੀ ਪ੍ਰੈਸ ਤੋਂ ਹੀ ਆਇਆ ਜੀ ਔਰ ਕਿਉਂਕਿ ਬਹੁਤ ਮੁੱਦਾ ਉੱਠਿਆ ਹੈ ਗੁਰੂ ਘਰ ਸੱਚੇ ਪਾਤਸ਼ਾਹ ਦੇ ਇਹ ਪੰਥ ਦੀ ਅਮਾਨਤ ਆ ਪੰਥ ਦੀ ਅਮਾਨਤ ਦੇ ਵਿੱਚ ਖਿਆਨਤ ਕਰਨ ਦਾ ਕਿਸੇ ਨੂੰ ਹੱਕ ਨਹੀਂ ਆ ਭਾਵੇਂ ਕਿ ਜਿਹੜਾ ਉੱਥੋਂ ਦਾ ਮੈਨੇਜਰ ਆ ਉਹਨੂੰ ਇਹਨਾਂ ਨੇ ਸ਼ਾਇਦ ਬਰਖਾਸਤ ਕੀਤਾ ਤੇ ਉੱਤੇ ਪਰਚਾ ਵੀ ਦਰਜ ਕਰਾਇਆ ਤੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਧਾਮੀ ਹੁਣਾਂ ਨੇ ਉਸ ਦਿਨ ਕਿਹਾ ਵੀ ਇਹ ਵੀ ਅਸੀਂ ਜਿਹੜਾ ਵੀ ਦੋਸ਼ੀ ਉਹਦੇ ਤੇ ਕਾਰਵਾਈ ਕਰਾਂਗੇ ਤੇ ਮੈਂ ਵੀ ਇਹੋ ਗੱਲ ਕਹਿਣਾ ਭਾਵੇਂ ਦੋਸ਼ੀ ਕੋਈ ਮਨੰਜਰ ਆ ਜਾਂ ਆਦਕਾਰੀ ਆ ਕੋਈ ਵੀ ਦੋਸ਼ੀ ਜਿਹੜਾ ਵਾ ਜਿਨੇ ਗੁਰੂ ਘਰ ਦੀ ਈਮਾਨਤ ਦੇ ਵਿੱਚ ਖਿਆਨਤ ਕੀਤਾ ਉਹ ਬਚਣਾ ਨਹੀਂ ਚਾਹੀਦਾ ਦੋਸ਼ੀ ਨਸ਼ਰ ਹੋਣੇ ਚਾਹੀਦੇ ਤੇ ਉਹਨਾਂ ਨੂੰ ਸਜ਼ਾਾਂਵਾਂ ਮਿਲਣੀਆਂ ਚਾਹੀਦੀਆਂ ਬਾਕੀ ਇਹ ਗੁਰੂ ਘਰ ਜਿਹੜੇ ਆ ਸਾਡੇ ਬਜ਼ੁਰਗਾ ਨੇ ਆਪਣੇ ਸਾਰੇ ਬਜ਼ੁਰਗਾ ਨੇ ਬਹੁਤ ਸ਼ਹਾਦਤਾਂ ਦੇ ਕੇ ਇਹਨਾਂ ਦਾ ਹੱਥ ਪੰਥਕ ਹੱਥਾਂ ਦੇ ਵਿੱਚ ਲਿਆ ਕੋਈ ਵੀ ਮਾੜੀ ਸੋਚ ਵਾਲਾ ਬੰਦਾ ਜਿਹੜਾ ਜਿਹੜਾ ਅੰਦਰ ਵੀ ਆ ਉਹਨੂੰ ਇਦਾਂ ਦੀ ਭਾਵਨਾ ਨਹੀਂ ਰੱਖਣੀ ਚਾਹੀਦੀ ਪੂਜਾ ਦਾ ਧੰਨ ਜਿਹੜੇ ਕਾਤਲਨ ਦਾ ਇਹ ਪਾਰੇ ਵਰਗਾ ਜਿਵੇਂ ਪਾਰਾ ਹੌਲੀ ਹੌਲੀ ਮਾਰਦਾ ਵਾ ਜਿਹੜਾ ਬੰਦਾ ਗੁਰੂ ਘਰ ਦਾ ਨਜਾਇਜ਼ ਖਾਊਗਾ ਕਰਪਸ਼ਨ ਕਰੂਗਾ ਜਾਂ ਜਿਹੜਦਾ ਇਹ ਗੱਲ ਹੋਈ ਜ਼ਮੀਨਾਂ ਵੇਚਣ ਦੀ ਗੱਲ ਕਰੂਗਾ ਗੁਰੂ ਨੇ ਵੀ ਨਹੀਂ ਬਖਸ਼ਣਾ ਪਰ ਉਹ ਪੰਥ ਦੇ ਸਾਹਮਣੇ ਵੀ ਜਿੱਦਾਂ ਉਹ ਮੈਨੇਜਰ ਦਾ ਨਾਮ ਆ ਗਿਆ ਉਹ ਤੇ ਪਰਚਾ ਜੇ ਕੋਈ ਹੋਰ ਵੀ ਹੈਗਾ ਤੇ ਉਹਦੇ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਕੋਈ ਢਿੱਲ ਨਹੀਂ ਕਰਨੀ ਚਾਹੀਦੀ। ਕਹਿੰਦੇ ਕਿਸੇ ਕਹਿੰਦੇ ਨੇ ਕਿ ਉਹ ਪ੍ਰਤਾਪ ਸਿੰਘ ਖਤਰ ਹੋਰਾ ਦੇ ਦੇਸ਼ਾਂ ਦੇ ਉੱਤੇ ਹੋਇਆ ਕਿ ਉਹਨਾਂ ਨੇ ਚਿੱਠੀ ਦਿਖਾਈ ਪ੍ਰਤਾਪ ਸਿੰਘ ਹੋਰਾ ਦੇ ਦਸਤਖਤਾਂ ਦੇ ਸਾਈਨ ਕੀਤੇ। ਦੇਖੋ ਕਿਸੇ ਤੇ ਵੀ ਹੋਇਆ। ਕਿਸੇ ਦੇ ਵੀ ਸਾਈਨ ਉਹਦੀ ਜਾਂਚ ਹੋਣੀ ਚਾਹੀਦੀ ਆ। ਨਿਰਪੱਖ ਜਾਂਚ ਹੋਣੀ ਚਾਹੀਦੀ ਆ। ਕਿਸੇ ਨੂੰ ਵੀ ਇਹ ਹੱਕ ਨਹੀਂ ਹੈਗਾ ਕਿ ਉਹ ਗੁਰਦੁਆਰੇ ਦੀ ਈਮਾਨਤ ਦੇ ਵਿੱਚ ਖਿਆਨਤ ਕਰੇ। ਸਿੰਘ ਸਾਹਿਬ ਇਹ ਤੇ ਤੁਹਾਨੂੰ ਕੁਰਸਕੇ ਦਰਜ ਕਰਵਾਤਾ ਕਿ ਕੋਈ ਅਕਾਲ ਤਖਤ ਸਾਹਿਬ ਵੱਲੋਂ ਕੋਈ ਧਾਰਮਿਕ ਕਾਰਵਾਈ ਵੀ ਹੋਏਗੀ ਦੋਸ਼ੀਆਂ ਦੇ ਖਿਲਾਫ ਆਉਣ ਵਾਲੇ ਸਮੇਂ ਦੇ ਵਿੱਚ ਤੇ ਆਪਾਂ ਵਿਚਾਰ ਕਰਾਂਗੇ ਔਰ ਇਹ ਮਾਮਲਾ ਗੰਭੀਰ ਸਿੰਘ ਸਾਹਿਬ ਇੱਕ ਨਾ ਗੈਨੀ ਆਰ ਪੀ ਸੇ ਬਣਾਣਾ ਤੁੰਗਿਆ 190 ਪਾਵਰ ਸ਼ੁਰੂ ਬਾਦੇ ਕਰੀਬ ਪ੍ਰਿੰਟਿੰਗ ਦੀ ਤਕਨੀਕੀ ਜਿਹੜੀ ਆ ਰਾਮ ਸਰ ਪ੍ਰੈਸ ਤੇ ਉਤੋਂ ਕੋਈ ਖਰਾਬੀ ਆਈ ਸੀ ਤੇ ਉਹਨਾਂ ਦੇ ਜਿਹੜੇ ਅੰਗ ਸੀ ਕਿਉਂਕਿ ਬੈਂਡਿੰਗ ਨਹੀਂ ਹੋਏ ਉਹਨਾਂ ਨੂੰ ਸਰੂਪ ਦਾ ਰੂਪ ਨਹੀਂ ਦਿੱਤਾ ਗਿਆ ਉਹ ਅੰਗ ਨੂੰ ਜਿਹੜੇ ਸਸਕਾਰ ਕਰਨ ਦੇ ਲਈ ਔਕਾਤਕ ਸਹਿਬ ਨੂੰ ਗਿਆਨੀ ਘਵੀਰ ਸੰਘੋੜਾ ਨੂੰ ਲਿਖਿਆ ਸੀ ਤੇ ਉਹਨਾਂ ਨੇ ਸਲਾਹ ਕੀਤੀ ਉਹ ਕਹਿੰਦਾ ਸੀ ਇਹਦੀ ਪੂਰੀ ਜਾਂਚ ਕਰਾ ਲੀਤੀ ਜਾਵੇ ਕਦਾ ਵੀ ਹੋ ਸਕਦੇ ਆ ਕਿ ਗਿਆਨੀ ਕੜਗਾ ਜੁਣਾ ਨੇ ਉਹਦੀ ਆਗਿਆ ਵੀ ਦੇ ਦਿੱਤੀ ਹੋਵੇ ਅਗਨ ਢੇਡਰਨ ਦੀ ਆਗਿਆ ਜਿਹੜੀ ਆ ਦੇ ਦਿੱਤੀ ਉਹ ਦੇ ਦਿੱਤੀ ਹੈ ਜੀ ਇਦਾਂ ਦੀ ਤੁਸੀਂ ਕਿਉਂਕਿ ਮੈਨੂੰ ਨਹੀਂ ਪਤਾ ਵੀ ਗਿਆਨੀ ਹਰਪ੍ਰੀਤ ਸਿੰਘ ਹੋਣੀ ਇਹ ਕਿਵੇਂ ਸਟੇਟਮੈਂਟਾਂ ਦੇ ਰਿਹਾ ਨਾ ਤੇ ਇਹ ਮਾਮਲਾ ਅੱਜ ਤੱਕ ਕਿਸੇ ਨੇ ਮੇਰੇ ਧਿਆਨ ਚ ਲਿਆਂਦਾ ਨਾ ਮੈਂ ਕਿਸੇ ਨੇ ਇਦਾਂ ਦੀ ਕੋਈ ਆਗਿਆ ਦਿੱਤੀ ਗਿਆਨੀ ਹਰਪ੍ਰੀਤ ਸਿੰਘ ਹੋਣੀ ਜਦੋਂ ਸਿੰਘ ਸਾਹਿਬ ਹੀ ਤੇ ਉਦੋਂ ਇਹ ਗੱਲ ਕਿਉਂ ਨਹੀਂ ਉਹਨਾਂ ਨੇ ਸਾਹਮਣੇ ਆਣ ਕੇ ਕੀਤੀ ਅੱਜ ਕਰ ਰਹੇ ਨੇ ਪਰ ਮੇਰੇ ਨਾਲ ਇਸ ਮਸਲੇ ਦੇ ਉੱਤੇ ਕਿਸੇ ਅਧਿਕਾਰੀ ਨੇ ਗੱਲ ਨਹੀਂ ਕੀਤੀ ਨਾ ਮੈਂ ਕੋਈ ਆਗਿਆ ਦਿੱਤੀ ਆ ਤੇ ਨਾ ਮੇਰੇ ਨਾਲ ਇਸ ਮਸਲੇ ਤੇ ਕਿਸੇ ਨੇ ਕੋਈ ਗੱਲਬਾਤ ਕੀਤੀ ਜਾਂਚ ਹੋਣਾ ਚਾਹੀਦਾ ਜਾਂਚ ਹੋਣੀ ਚਾਹੀਦੀ ਹੈ ਕੰਮ ਹੋਣਾ ਚਾਹੀਦਾ ਸਰ ਮੁਖੀ ਨੇ ਇੱਕ ਗੱਲ ਕਹੀ ਇੱਕ ਤਾਂ ਤੁਹਾਡੇ ਵਾਰੀ ਗੱਲ ਉਹਨਾਂ ਨੇ ਦੁਹਰਾਈ ਹੈ ਕਿ ਤਿੰਨ ਬੱਚੇ ਜਿਹੜੇ ਨੇ ਇੱਕ ਤੋਂ ਘੱਟ ਪੈਦਾ ਕਰਨੇ ਚਾਹੀਦੇ ਆ ਦੂਜਾ ਉਹਨਾਂ ਨੇ ਕਿਹਾ ਕਿ ਹਿੰਦੂ ਸਿੱਖਾਂ ਦਾ ਹੋਂਦ ਦਾ ਰਿhta ਹੈ ਹਾਲਾਂਕਿ ਉਹਨਾਂ ਦਾ ਕਰਮ ਜੋੜ ਨਾਲ ਜੱਦ ਦਿੰਦਾ ਉਹਦੇ ਤੇ ਉਹਨਾਂ ਨੇ ਕਹਿ ਕੇ ਕਿ ਮੈਂ ਕੋਈ ਕਿੰਤੂ ਕਿੰਤੂ ਨਹੀਂ ਕਰੂੰਗਾ ਉਹ ਚੀਜ਼ ਨੂੰ ਕਿੱਦਾਂ ਦੱਸ ਦੇਖਦੇ ਹੋ ਕਿ ਮਾਨਵਤਾ ਦੇ ਰੂਪ ਦੇ ਵਿੱਚ ਨਹੀਂ ਦੇਖਦੇ ਦੇਖੋ ਇਹਦੇ ਦੋ ਤਿੰਨ ਪੱਖ ਆ ਪਹਿਲੀ ਗੱਲ ਤੇ ਤੁਸੀਂ ਕਹਿ ਰਹੇ ਹੋ ਕਿ ਉਹਨਾਂ ਨੇ ਵੀ ਉਹ ਗੱਲ ਦਰਾਈ ਵੀ ਸਾਡੀ ਬਾਦੀ ਘਟ ਰਹੀ 125 ਕਰੋੜ ਨੇ ਉਹ ਔਰ ਮੈਜੋਰਟੀ ਕਾਉਮ ਨੂੰ ਵੀ ਦੇ ਫਿਗਰ ਪਿਆ ਆ ਕਿ ਸਾਡੀ ਬਾਦੀ ਘਟ ਰਹੀ ਆ ਤੇ ਜਿਹੜੀ ਇੱਕ ਮਾਈਨਰ ਮਿਨਿਓਰਟੀ ਕਾਉਮ ਆ ਮਾਈਨਰ ਤੋਂ ਮਾਈਨਰ ਜਿਹੜੀ ਬਹੁਤ ਘਾਟ ਆ ਉਹ ਕਾਮ ਨੂੰ ਤੇ ਆਪਣੇ ਫਿਰ ਚਿੰਤਾ ਕਰਨੀ ਚਾਹੀਦੀ ਨਾ ਮੈਂ ਜਦੋਂ ਪਹਿਲਾਂ ਵੀ ਇਹ ਸਟੇਟਮੈਂਟਾਂ ਦਿੱਤੀਆਂ ਸੀ ਤੇ ਮੈਂ ਬਹੁਤ ਵਿਸਥਾਰ ਦੇ ਨਾਲ ਵੀ ਇੱਥੇ ਗੱਲਬਾਤ ਕੀਤੀ ਇੱਕ ਤੇ ਰਿਸ਼ਤਿਆਂ ਦੀ ਗੱਲ ਆ ਚਾਚੇ ਤਾਏ ਮਾਮੇ ਭੂਆ ਫੋਫੜ ਉਹ ਤਾਂ ਹੀ ਹੋਣਗੇ ਰਿਸ਼ਤੇ ਤਾਂ ਹੀ ਕਾਇਮ ਰਹਿਣਗੇ ਜੇ ਬਾਲ ਬੱਚੇ ਹੋਣਗੇ ਦੂਜਾ ਜਿਹੜੇ ਤਰੀਕੇ ਦੇ ਨਾਲ ਆਪਣਾ ਅਨੁਪਾਤ ਆ ਰਿਹਾ ਬੱਚਾਵਾਂ ਦੇ ਮਗਰ ਤਿੰਨਵਾ ਜੇ ਚਾਰ ਜਾਣੇ ਆ ਤੇ ਉਹਨਾਂ ਦੇ ਮਗਰ ਤਿੰਨ ਬੱਚੇ ਆ ਦੋ ਜੋੜਿਆਂ ਦੇ ਇਹਦਾ ਮਤਲਬ ਵੀ ਘਟਦੇ ਆ ਤੋ ਰਿਸ਼ਤੇ ਸਾਡੇ ਕੈਮਰਾ ਨੇ ਜਿਹੜੇ ਬੰਦਿਆਂ ਦੀ ਆਰਥਿਕਤਾ ਵਧੀਆ ਵਾ ਤੇ ਉਹਨਾਂ ਨੂੰ ਇਹ ਪਾਸੇ ਸੋਚਣਾ ਚਾਹੀਦਾ ਜੇ ਬਹੁ ਗਿਣਤੀ ਵਾਲੇ ਨੂੰ ਫਿਕਰ ਆ ਤੇ ਘੱਟ ਗਿਣਤੀ ਵਾਲੇ ਕਿਉਂ ਨਾ ਕਰਨ ਉਹਨਾਂ ਦਾ ਤੇ ਰਾਜ ਵੀ ਆ ਦੂਜੀ ਗੱਲ ਜਿਹੜੀ ਸਿੱਖ ਕੌਮ ਆ ਇਹ ਵੱਖਰੀ ਕੌਮ ਆ ਖੂਨ ਦਾ ਰਿਸ਼ਤਾ ਤੇ ਵੇਖੋ ਤੁਸੀਂ ਦੁਨੀਆ ਦੇ ਕਿਸੇ ਵੀ ਹਿੱਸੇ ਦੇ ਵਿੱਚ ਚੱਲ ਜਾਓ ਜੇ ਬੰਦੇ ਨੂੰ ਖੂਨ ਦੀ ਲੋੜ ਪੈ ਜੇ ਤੇ ਉਹ ਗਰੁੱਪ ਮਿਲਾਉਂਦੇ ਆ ਤੇ ਹਰ ਬੰਦੇ ਦਾ ਖੂਨ ਚੜ ਜਾਂਦਾ ਆ ਆਪਾਂ ਵੀ ਕਿਸ ਨੂੰ ਦੇ ਸਕਦੇ ਤੇ ਰੱਬ ਨੇ ਸਾਰੇ ਬੰਦਿਆਂ ਦੇ ਖੂਨ ਤੇ ਇੱਕੋ ਜਿਹਾ ਪੈਦਾ ਕੀਤਾ ਤੇ ਗੁਰਬਾਣੀ ਵੀ ਇਹ ਗੱਲ ਕਹਿੰਦੀ ਆ ਸਾਰੇ ਸੰਸਾਰ ਦੇ ਵੇਤੀ ਗੁਰਬਾਣੀ ਇਹ ਗੱਲ ਕਹਿੰਦੀ ਤੇ ਸਾਰੇ ਜਦੋਂ ਗੁਰੂ ਸਾਹਿਬ ਕਹਿੰਦੇ ਅਵਲ ਅੱਲਾ ਨੂਰੁ ਪਾਇਆ ਕੁਦਰਤ ਕੇ ਸਭ ਬੰਦੇ ਏਕ ਨੂਰ ਤੇ ਸਭ जग ਉਪਜਿਆ ਕੌਣ ਭਲੇ ਕੋ ਮੰਦੇ ਲੋਗਾ ਭਰਮ ਨਾ ਭੁੱਲੋ ਭਾਈ ਖਾਲਕ ਖਲਕ ਖਲਕ ਮੈਂ ਖਾਲਕ ਪੂਰ ਰਿਓ ਸਰਬ ਠਾਈ ਇਹ ਤੇ ਗੁਰਬਾਣੀ ਕਹਿੰਦੀ ਵੀ ਸਾਰੇ ਖਲਕਤ ਦੇ ਵਿੱਚ ਹੀ ਜਿਹੜਾ ਖਾਲਕਾ ਬੈਠਾ ਹੋਇਆ ਤੋ ਅਸੀਂ ਤੇ ਸਾਰਿਆਂ ਨੂੰ ਹੀ ਸਮਝਦੇ ਹਾਂ ਵੀ ਸਾਰਿਆਂ ਦੀ ਖੂਨ ਇੱਕੋ ਜਿਆ ਪਰ ਇਹਦੇ باوجود ਜਿਹੜੀ ਗੁਰੂ ਸਾਹਿਬ ਨੇ ਸਾਨੂੰ ਵਿਲੱਖਣ ਪਛਾਣ ਦਿੱਤੀ ਉਹ ਵਿਲੱਖਣ ਆ ਸਿੱਖ ਕੌਮ ਵੱਖਰੀ ਆ ਤੇ ਸਿੱਖ ਧਰਮ ਨਿਆਰਾ ਪਰ ਸਾਡੀ ਕਿਸੇ ਨਾਲ ਦੁਸ਼ਮਣੀ ਨਹੀਂ ਆ ਸਾਰੇ ਹੀ ਆਪਣੇ ਆ ਨਾ ਕੋ ਬੈਰੀ ਨਹੀਂ ਬੇਗਾਨਾ ਸਗਲ ਸੰਗ ਹਮ ਕੋ ਬਣਾਈ ਇੱਕ ਸ੍ਰੀ ਮੁਖਮਤ ਕਿ ਉਹਦੀ ਜਾਂਚ ਕਰਾਉਣ ਦੀ ਗੱਲ ਕੀਤੀ ਸੀ ਜਾਂਚ ਕਿੱਥੇ ਪਹੁੰਚੀ ਹੋਈ ਜਾਂਚ ਵੇਖੋ ਅਸੀਂ ਮੁੱਖ ਮੰਤਰੀ ਸਾਹਿਬ ਨੂੰ ਆਖਿਆ ਸੀ ਵੀ ਦੋ ਲੈਬਾਂ দাও ਤਾਂ ਅਸੀਂ ਚਿੱਠੀਆਂ ਭੇਜੀਆਂ ਨੇ ਚਿੱਠੀ ਦਾ ਤਾਂ ਕੋਈ ਜਵਾਬ ਨਹੀਂ ਆਇਆ ਪਰ ਸੁਨੇਹਾ ਪਹੁੰਚਿਆ ਵਾ ਕਿ ਅਸੀਂ ਜਾਂਚ ਜਿਹੜੀ ਉਹ ਤੁਹਾਨੂੰ ਲੈਬਾਂ ਦੇ ਨਾਮ ਵੀ ਦਵਾਵਾਂਗੇ ਤੇ ਕਰਾਵਾਂਗੇ ਵੀ ਅਕਾਲ ਤਖਤ ਸਾਹਿਬ ਆਪਣੇ ਪੱਧਰ ਦੇ ਉੱਤੇ ਵੀ ਇਹ ਜਾਂਚ ਕਰਵਾ ਰਿਹਾ ਔਰ ਉਹ ਪ੍ਰੋਸੈਸ ਚੱਲ ਰਿਹਾ ਵਾ ਪਰ ਕਿਉਂਕਿ ਇਹ ਪ੍ਰੋਸੈਸ ਥੋੜਾ तरीके ਦੇ ਨਾਲ ਹੋਣਾ ਵਾ ਤੇ ਬਿਨਾ ਜਾਂਚ ਤੋਂ ਆਪਾਂ ਕੋਈ ਟਿੱਪਣੀ ਕਰ ਨਹੀਂ ਸਕਦੇ ਪਰ ਇਹ ਸਾਰਾ ਜਿਹੜਾ ਸਿਸਟਮ ਹੀ ਉਹ ਚੱਲ ਰਿਹਾ ਤੁਹਾਡਾ ਕੋਈ ਰਿਪੋਰਟ ਆਈ ਵੀ ਸੀ ਮੇਰੇ ਸਾਹਮਣੇ ਲਾਇਦੇ ਸੰਬੰਧ ਦੇ ਵਿੱਚ ਉਹ ਪਰ ਜਿੰਨਾ ਚਿਰ ਤੱਕ ਆਪਾਂ ਜਿਹੜੀ ਕੋਈ ਪ੍ਰਮਾਣਿਕ ਲੈਬ ਆ ਉਹਦੀ ਕੋਈ ਜਾਂਚ ਰਿਪੋਰਟ ਨਹੀਂ ਆਉਂਦੀ ਆਪਾਂ ਕਿਸੇ ਚੀਜ਼ ਨੂੰ ਜਾਗਰ ਨਹੀਂ ਕਰ ਸਕਦੇ ਸਭ ਖਬਰਾਂ ਆ ਰਹੀਆਂ ਨੇ ਪ੍ਰੋਫੈਸਰ ਗਵਿੰਦਰਪਾਲ ਭੁੱਲਰ ਦੀ ਜਿਹੜੀ ਰਿਹਾਈ ਦਾ ਮਾਮਲਾ ਵਾ ਜਿਹ ਫਿਰ ਦਿੱਲੀ ਦੀ ਜਿਹੜੀ ਆ ਭਾਜਪਾ ਸਰਕਾਰ ਉਹਨਾਂ ਨੇ ਹਾਰਜ ਕੀਤਾ ਜੀ ਕੋਈ ਅਪੀਲ ਸੀਗੀ ਸ਼ਾਇਦ ਤੁਸੀਂ ਉਹ ਆਏ ਸੀ ਕਿ ਸੀਐਮ ਸਾਹਿਬ ਇੱਥੇ ਆਏ ਸੀਗੇ ਤੁਸੀਂ ਵੀ ਉਹਨਾਂ ਨੂੰ ਆਦੇਸ਼ ਕੀਤਾ ਸੀਗਾ ਕਿ ਇੱਥੇ ਸਾਈਨ ਕਰੋ ਪਰ ਉਹਨਾਂ ਨੇ ਕੋਈ ਨਹੀਂ ਮੰਨੀ ਕੀਤਾ ਨਾ ਦੇਖੋ ਇਹ ਮੰਦਭਾਗੀ ਗੱਲ ਜੇ ਕਰ ਰਹੇ ਤੇ ਜੇ ਇੱਥੇ ਸੱਜਣ ਕੁਮਾਰ ਵਰਗਾ ਬੰਦਾ ਉਹਨੂੰ ਬਰੀ ਕਰ ਸਕਦੇ ਆ ਇੱਕ ਕੇਸ ਤੇ ਭਾਵੇਂ ਕਿ ਤਿੰਨਾਂ ਦੇ ਅੰਦਰ ਹੀ ਆਓ ਪਰ ਇੱਕ ਕੇਸ ਤੇ ਬਰੀ ਕਰ ਸਕਦੇ ਆ ਜਿਹੜਾ ਬੰਦਾ ਆਪਣੀ ਸਜ਼ਾ ਪੂਰੀ ਕਰ ਚੁੱਕਾ ਔਰ ਜਿੰਨੀ ਉਹਨੂੰ ਮਿਲੀ ਉਸ ਤੋਂ ਵੱਧ ਪੂਰੀ ਕਰ ਚੁੱਕਾ ਉਹਦੇ ਜਿਹੜੇ ਬਣਦੇ ਮਨੁੱਖੀ ਅਧਿਕਾਰਾਂ ਦੇ ਤਹਿਤ ਉਹਦੀ ਰਿਹਾਈ ਉਹਨੂੰ ਜੇ ਰੋਕਿਆ ਜਾਂਦਾ ਤੇ ਬਹੁਤ ਮਾੜੀ ਗੱਲ ਇਹਨਾਂ ਨੂੰ ਨਹੀਂ ਕਰਨਾ ਚਾਹੀਦਾ ਇਹਨਾਂ ਦੀਆਂ ਰਿਹਾਈਆਂ ਜਿਹੜੀਆਂ ਜਿਨ੍ਹਾਂ ਨੇ ਸਜ਼ਾਵਾਂ ਪੂਰੀਆਂ ਕੀਤੀਆਂ ਉਹ ਹੋ ਜਾਣੀਆਂ ਚਾਹੀਦੀਆਂ ਇਹਦੇ ਨਾਲ ਹੀ ਮੈਂ ਇੱਕ ਗੱਲ ਹੋਰ ਐਡ ਕਰਾਂ ਆ ਕੱਲ ਪਰਸੋਂ ਹੀ ਬਠਿੰਡੇ ਸਿੱਖ ਬੱਚਿਆਂ ਦੇ ਘੜੇ ਲੁਹਾਏ ਹੁਣ ਇਹ ਤੇ ਪੰਜਾਬ ਆ ਤੇ ਜੇ ਪੰਜਾਬ ਦੇ ਵਿੱਚ ਹੀ ਘੜੇ ਲੁਹਾਏ ਜਾਣੇ ਆ ਤੇ ਫਿਰ ਸਿੱਖੀ ਕਿਥੇ ਬਾਹਰ ਕਿਥੇ ਸਿੱਖੀ ਦੀ ਕੋਈ ਗੱਲ ਕਰੂਗਾ ਤਾ ਜਿਹੜੇ ਸਬੰਧਤ ਬੰਦੇ ਆ ਅਧਿਕਾਰੀ ਆ ਉਹਨਾਂ ਤੇ ਪਰਚੇ ਹੋਣੇ ਚਾਹੀਦੇ ਜਿਨ੍ਹਾਂ ਨੇ ਕਕਾਰ ਲੁਹਾਏ ਔਰ ਇਹ ਪੰਜਾਬ ਸਰਕਾਰ ਕਰੇ ਪਹਿਲਾਂ ਤੇ ਇਹ ਪੰਜਾਬ ਦੇ ਅੰਦਰ ਹੋਇਆ ਪੰਜਾਬ ਸਰਕਾਰ ਉਹਨਾਂ ਸਬੰਧਤ ਅਧਿਕਾਰੀਆਂ ਤੇ ਪਰਚੇ ਕਰੇ ਜਿਨ੍ਹਾਂ ਨੇ ਸਿੱਖ ਬੱਚਿਆਂ ਦੇ ਕਟੇ ਲੁਹਾਏ ਆ ਤੇ ਸਮੁੱਚੇ ਪੰਥ ਨੂੰ ਇਸ ਗੱਲ ਦਾ ਵਿਰੋਧ ਕਰਨਾ ਚਾਹੀਦਾ ਅੱਜ ਨਾ ਵੱਡੇ ਘੱਲੂ ਘਾਰੇ ਦਾ ਦੇਣਾ ਅੱਜ ਦੇ ਦਿਨ ਵੱਡਾ ਘੱਲੂ ਘਾਰਾ ਹੋਇਆ ਤੇ 30 ਤੋਂ 35 ਹਜ਼ਾਰ ਸਿੱਖ ਸ਼ਹੀਦ ਹੋਇਆ ਸਾਰੀਆਂ ਮਿਸਲਾਂ ਇਕੱਠੀਆਂ ਸੀ ਤਾਂ ਜਦੋਂ ਗੱਲ ਚੱਲ ਰਹੀ ਸੀ ਤੇ ਸਰਦਾਰ ਚੜਤ ਸਿੰਘ ਨੇ ਕਿਹਾ ਸੀ ਵੀ ਜਿਵੇਂ ਉਹਨੇ ਤੁੰਣਣ ਬਣਾਏ 12-12 ਹਜ਼ਾਰ ਦੇ ਅਹਿਮਦ ਸ਼ਾਹ ਅਬਦਾਲੀ ਨੇ ਆਪਾਂ 4-4 ਮਿਸਲਾਂ ਦਾ ਇੱਕ ਜਥਾ ਬਣਾਈਏ ਤੇ ਲੜੀਏ। ਉਦੋਂ ਸਿੱਖਾਂ ਨੇ ਕੀ ਕਿਹਾ ਸੀ ਸਰਦਾਰ ਜਸਾ ਸਿੰਘ ਆਲੂ ਵਾਲੀਏ ਉਹਨਾਂ ਨੇ ਭਾਈ ਮਿਸਲ ਵੰਡ ਅਬ ਕਬ ਹੀ ਨਾ ਪਾਵੋ ਰਲ ਮੇਲ ਚੱਲ ਤੁਰ ਪੰਥ ਬਚਾਵੋ। ਵੀ ਹੁਣ ਪੰਥ ਨੂੰ ਬਚਾਉਣਾ ਚਾਹੀਦਾ। ਅੱਜ ਜੇ ਇੱਥੇ ਸਾਡੇ ਕੜੇ ਲਵਾਏ ਜਾ ਰਹੇ ਆ ਸਾਡੀ ਪਛਾਣ ਤੇ ਸਵਾਲ ਆ। ਐਸ ਵੇਲੇ ਸਿੱਖ ਪੰਥ ਨੂੰ ਇਕੱਠੇ ਹੋਣਾ ਚਾਹੀਦਾ ਤੇ ਇਕੱਠੇ ਹੋ ਕੇ ਜਿਹੜੇ ਵੀ ਇਹੋ ਜਿਹੇ ਲੋਕ ਆ ਉਹਨਾਂ ਦੇ ਖਿਲਾਫ ਸੰਘਰਸ਼ ਕਰਨਾ ਚਾਹੀਦਾ ਤੇ ਪੰਜਾਬ ਸਰਕਾਰ ਨੂੰ 22 ਨੇਮ ਉਹਨਾਂ ਬੰਦਿਆਂ ਤੇ ਪਰਚੇ ਦਰਜ ਕਰਨੇ ਚਾਹੀਦੇ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਹੀ ਹਮਤ ਕੀਤੀ ਵੀ ਸਿੱਖ ਬੱਚਿਆਂ ਦੇ ਕਟੇ ਲੋਹਾਏ ਆ ਭਾਵੇਂ ਕਿ ਪੂਰੇ ਮੁਲਕ ਦੇ ਵਿੱਚ ਸਾਨੂੰ ਹੱਕ ਵਾ ਪੰਜ ਕਕਾਰ ਪਾਉਣ ਦਾ ਇਹ ਹੱਕ ਕੋਈ ਖੋਹ ਨਹੀਂ ਸਕਦਾ ਪਰ ਜੇ ਕਟੇ ਲੋਹਾਏ ਜਾਂਦੇ ਆ ਬੰਦਿਆਂ ਤੇ ਕਾਰਵਾਈ ਹੁੰਦੀ ਕੋਈ ਨਹੀਂ ਅਗਲੀ ਵਾਰ ਫੇਰ ਕੋਈ ਕਰ ਦਿੰਦਾ ਕਈ ਦੇ ਤੇ ਸਰਕਾਰਾਂ ਨੂੰ ਸਖਤ ਤੋਂ ਸਖਤ ਐਕਸ਼ਨ ਲੈਣਾ ਚਾਹੀਦਾ ਜੋ ਸਰਕਾਰ ਦੇ ਮੈਂ ਫਿਰ ਉਹੀ ਕੰਮ ਕਹਿ ਰਿਹਾ ਜਿਹੜੇ ਸਰਕਾਰ ਦੇ ਕੰਮ ਹੋ ਸਰਕਾਰ ਕਰੇ ਜਿਹੜੇ ਸਿੱਖਾਂ ਦੇ ਕੰਮ ਹੋ ਸਿੱਖਾਂ ਨੂੰ ਕਰਨ ਦਵੇ ਦਰਬਾਰ ਸਾਹਿਬ 'ਚ ਪੁਲਿਸ ਦਾ ਦਖਲ ਹੋਣਾ ਗਲਤ ਆ ਔਰ ਜਿਹੜੀ ਜਾਂਚ ਕਮੇਟੀ ਬਣੀ ਆ ਉਹਦਾ ਅਮਰਤਧਾਰੀ ਹੋਣਾ ਜ਼ਰੂਰੀ ਆ ਤੇ ਉਹਨਾਂ ਨੂੰ ਅਮਰਤਧਾਰੀ ਕਮੇਟੀ ਪੰਜਾਬ ਸਰਕਾਰ ਨੂੰ ਬਣਾਉਣੀ ਚਾਹੀਦੀ ਹੈ ਤੁਸੀਂ ਸੁਪਰੀਮ ਪਾਵਰ ਸ੍ਰੀ ਅਕਾਲ ਤਖਤ ਸਾਹਿਬ ਨੂੰ ਮੰਨਿਆ ਜਾਂਦਾ ਜੀ ਸਮੁੱਚੀ ਸਿੱਖ ਕੌਮ ਵੱਲੋਂ ਪੰਜਾਬ ਦੇ ਵਿੱਚ ਅੱਜ ਇੱਕ ਦੁਬਿਧਾ ਪੈਦਾ ਹੋਈ ਹੈ ਅਸੀਂ ਪੁਲਿਸ ਦੀ ਗੱਲ ਕਰਨਾ ਚਾਹਾਂਗੇ ਤੁਸੀਂ ਵੀ ਅਕਸਰ ਉਹ ਸੋਸ਼ਲ ਮੀਡੀਆ ਤੇ ਬਿਆਨ ਸੁਣੇ ਹੋਣੇ ਆ ਜਿਹਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਇੰਨੇ ਲੱਖ ਜਿਹੜਾ ਨੌਜਵਾਨ ਹੈ ਉਹ ਪੁਲਿਸ ਵੱਲੋਂ ਮਾਰਿਆ ਜਾਣਾ ਉਸ ਨੂੰ ਨਿਸ਼ਾਨਾ ਬਣਾਇਆ ਜਾਣਾ ਜਾਂ ਇਨਕਾਊਂਟਰ ਕੀਤਾ ਜਾਣਾ ਹੈ ਲੋਕ ਦੁਚਿੱਤੀ ਚ ਨੇ ਮਾਵਾ ਫਿਕਰਖਾਰੀਆਂ ਨੇ ਕਿਵੇਂ ਦੇਖ ਰਹੇ ਹੋ ਕੈਸੋ ਆਪਰੇਸ਼ਨ ਚੱਲ ਰਹੇ ਨੇ ਗੈਂਗਸਟਰਾਂ ਦੇ ਬਾਤ ਚੱਲ ਰਹੀ ਹੈ ਨੌਜਵਾਨ ਚੁੱਕੇ ਜਾ ਰਹੇ ਨੇ ਜਿੰਨਾ ਡੱਕੇ ਜਾ ਰਹੇ ਨੇ ਕਿਵੇਂ ਦੇਖ ਰਹੇ ਹੋ ਇਹ ਇੱਕ ਮਾਵਾ ਬਹੁਤ ਚਿੰਤਤ ਨੇ ਇਸ ਨੂੰ ਲੈ ਕੇ ਦੇਖੋ ਅਦਾਲਤਾਂ ਬਣੀਆਂ ਕਾਨੂੰਨ ਆ ਜੇ ਕੋਈ ਗਲਤ ਕੰਮ ਕਰਦਾ ਤੇ ਕਾਨੂੰਨ ਦੇ ਰਾਹੀਂ ਉਹਨੂੰ ਅਦਾਲਤ ਦੇ ਵਿੱਚ ਸਜ਼ਾ ਦੇਣੀ ਚਾਹੀਦੀ ਜਿਹੜਾ ਦੌਰ ਸੀ ਸਰਦਾਰ ਚਰਨਜੀਤ ਸਿੰਘ ਹੁਣੀ ਤੇ ਮੇਰੇ ਤੋਂ ਵੱਧ ਜਾਣਦੇ ਆ ਜਦੋਂ ਤਿੱਜਾ ਘੱਲੂ ਘਾਰ ਆਪਾਂ ਕਹਿੰਨੇ ਉਦੋਂ ਬਹੁਤ ਸਾਰੀ ਸਾਡੀ ਜਵਾਨੀ ਦਾ ਘਾਣ ਹੋਇਆ ਮਾਝੇ ਦੇ ਕਈ ਪਿੰਡਾਂ ਦੇ ਵਿੱਚ ਕਈ-ਕਈ ਸਾਲ ਜੰਜਾਨੀ ਚੜੀਆਂ ਉਹੋ ਜਿਹਾ ਸਮਾਂ ਕਦੀ ਵੀ ਕਿਤੇ ਦੁਬਾਰਾ ਨਹੀਂ ਹੋਣਾ ਚਾਹੀਦਾ ਜੇ ਕੋਈ ਦੋਸ਼ੀ ਆ ਤੇ ਉਹਦੇ ਤੇ ਪਰਚਾ ਕਰਕੇ ਅਦਾਲਤਾਂ ਰਾਹੀਂ ਉਹਨਾਂ ਨੂੰ ਸਜ਼ਾ ਦੇਣੀ ਚਾਹੀਦੀ ਆ ਨਿਰਦੋਸ਼ ਬੰਦੇ ਨੂੰ ਤੰਗ ਨਹੀਂ ਕੀਤਾ ਜਾਣਾ ਚਾਹੀਦਾ ਜੇ ਕੋਈ ਆਪਣੀ ਜ਼ਿੰਦਗੀ ਤੋਂ ਪਲਟ ਚੁੱਕਾ ਵਾ ਬਦਲ ਚੁੱਕਾ ਵਾ ਤੇ ਕੋਈ ਸੱਚਾਰ ਤੇ ਚੰਗਾ ਜੀਵਨ ਜੀ ਰਿਹਾ ਉਹਨੂੰ ਦੁਬਾਰਾ ਤੰਗ ਨਹੀਂ ਕਰਨਾ ਚਾਹੀਦਾ ਔਰ ਡੈਮੋਕਰੇਸੀ ਆ ਕਾਨੂੰਨ ਦਾ ਰਾਜ ਵੀ ਆ ਤੇ ਕਾਨੂੰਨ ਦੇ ਮੁਤਾਬਕ ਚੱਲਣਾ ਚਾਹੀਦਾ ਵਾ ਪੁਲਿਸ ਰਾਜ ਕਿਸੇ ਵੀ ਸਟੇਟ ਤੇ ਚੰਗਾ ਨਹੀਂ ਨਾ ਇੱਥੇ ਚੰਗਾ ਨਾ ਕਿਸੇ ਹੋਰ ਸਟੇਟ ਤੇ ਚੰਗਾ ਕਾਨੂੰਨ ਦਾ ਰਾਜ ਹੀ ਚੰਗਾ ਹੁੰਦਾ ਤੇ ਕਾਨੂੰਨ ਦਾ ਰਾਜ ਹੀ ਰਹਿਣ ਦੇਣਾ ਚਾਹੀਦਾ ਸਿੰਘ ਸਾਹਿਬ ਇਹ ਕਿਤੇ ਡੈਮੋ ਤੇ ਨਹੀਂ ਸੀ ਕਿ ਘਰਾਂ ਦੇ ਚੁੱਕਾਂ ਦੀ وجہ ਗੁਰੂ ਘਰ ਹੋਈ ਨੌਜਵਾਨਾਂ ਨੇ ਚੁੱਕ ਕੇ ਲੈ ਗਏ ਦੇਖੋ ਜੋ ਮਰਜ਼ੀ ਕਰ ਲੈਣ ਡੈਮੋ ਚੱਲਣ ਨਹੀਂ ਦੇਵਾਂਗੇ ਇਹੋ ਜੀ ਵੀ ਦਰਬਾਰ ਸਾਹਿਬ ਸਖਤ ਤਾੜਨਾ ਮ ਪੰਜਾਬ ਸਰਕਾਰ ਨੂੰ ਵੀ ਅੱਜ ਤੋਂ ਬਾਅਦ ਜੇ ਤੁਹਾਡੀ ਪੁਲਿਸ ਅੰਦਰ ਦਾਖਲ ਹੋ ਗਈ ਤੇ ਫਿਰ ਇਥੋਂ ਬਾਅਦ ਸਖਤ ਕਾਰਵਾਈ ਹੋਊਗੀ ਦਰਬਾਰ ਸਾਹਿਬ ਦਾ ਸਮੁੱਚਾ ਪ੍ਰਬੰਧ ਪੰਥ ਚਲਾਉਂਦਾ ਪੰਥ ਦੀ ਨੁਮਾਇੰਦਾ ਜਮਾਤ ਸ਼ਰੂਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚਲਾਉਂਦੀ ਆ। ਇਦਾਂ ਕਿਸੇ ਨੂੰ ਕੋਈ ਹੱਕ ਨਹੀਂ ਆ। ਅਸੀਂ ਵੀ ਰਿਪੋਰਟ ਲਵਾਂਗੇ ਸ਼ਰੂਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਵੀ ਹੁਣ ਤੱਕ ਇਸ ਮਾਮਲੇ ਦੇ ਵਿੱਚ ਕੀ ਕੀਤਾ ਗਿਆ। ਵਾਹਿਗੁਰੂ ਜੀ। ਜੇ ਵੀ ਕੋਈ ਤੁਸੀਂ ਹੌਲੇ-ਮੁਲੇ ਦੀ ਗੱਲ ਕੀਤੀ ਐ ਉਹਨੂੰ ਪਾ ਦੁਬਾਰਾ ਜੋੜੀ ਐ ਤੁਸੀਂ ਕਹਿੰਦੇ ਢੰਗ ਸਿੰਘ ਜੱਥੇ ਬੰਦਿਆਂ ਗੁਲਾਲ ਪਾਉਂਦੀਆਂ ਨੇ। ਗੁਲਾਲ ਨੂੰ ਵੇਖੋ ਵੇਖੀ ਕੋਈ ਰੰਗਣਾ ਫੁੱਟ ਤਵੇ ਕਿਉਂ ਗੁਲਾਲ ਢੰਗ ਸਿੰਘਾਂ ਨੂੰ ਛੋਟਾ ਜਨ ਅੰਸਰ ਜਥੇਬੰਦੀਆਂ ਨੂੰ ਛੋਟਾ ਗੁਲਾਲ ਦੀ ਉਹ ਨਾ ਉਹ ਬਾਤ ਛੋਟਾ ਐਕਸਪਲੇਸ਼ਨ ਕੋਈ ਵੀ ਵੇਖੋ ਪਹਿਲੀ ਗੱਲ ਤੇ ਜਿਹੜਾ ਨਿਹੰਗ ਜਥੇਬੰਦੀਆਂ ਦਲਪੰਥ ਇਹ ਆਪਣਾ ਮਹੱਲਾ ਅੱਡ ਕੱਢਦੇ ਹਾਂਜੀ ਉਹ ਹੁੰਦਾ ਵਾ ਇੱਥੇ ਚਰਨ ਗੰਗਾ ਸਟੇਡੀਅਮ 'ਚ ਉੱਥੇ ਜੋਰ ਵੀ ਦਿਖਾਈ ਜਾਂਦੇ ਖੁੱਲੇ ਗਰਾਊਂਡ ਦੇ ਵਿੱਚ ਨਾ ਤੁਸੀਂ ਵੀ ਇੱਥੇ ਜਾ ਸਕਦੇ ਨਾ ਮੈਂ ਜਾ ਸਕਦਾ ਕਿਉਂਕਿ ਸਾਡੇ ਘੋੜੇ ਬੜੇ ਤੇਜ਼ ਦੌੜਦੇ ਉੱਥੇ ਆਪਣੇ ਕਰਤੱਵ ਕਰਦਿਆਂ ਉਹ ਗੁਲਾਲ ਇੱਕ ਦੂਜੇ ਤੇ ਪਾਉਂਦੇ ਆ ਗੁਲਾਲ ਤੇ ਰੰਗਾਂ 'ਚ ਫਰਕ ਹੁੰਦਾ ਉਹ ਪਰ ਜਿਹੜੀ ਆਮ ਸੰਗਤ ਆ ਜਿਹੜੇ ਕੋਸ਼ ਸ਼ਰਾਰਤੀ ਅੰਸਰ ਜਾਂਦੇ ਆ ਉਹ ਆਮ ਸੰਗਤ ਤੇ ਰੰਗ ਪਾਉਂਦੇ ਆ ਖੁੱਲਾ ਵਿਖਦਾ ਉਹਦੇ ਨਾਲ ਹੋਲੇ ਮਹੱਲੇ ਦਾ ਜਿਹੜਾ ਸਿਧਾਂਤ ਹੀ ਉਹਨੂੰ ਛੱਟ ਵੱਜਦੀ ਤੋ ਹੋਲੀ ਨਹੀਂ ਆਏ ਹੋਲਾ ਮਹੱਲਾ ਤੇ ਹੋਲੇ ਮਹੱਲੇ ਵਾਂਗ ਮਨਾਉਣਾ ਚਾਹੀਦਾ